ਤਰੇ ਮਹਿਸੂਸ ਕਰ ਰਹੀਆਂ ਕਿ ਜਿੱਦਾਂ ਨੋਹ ਨਾਲੋਂ ਮਾਸ ਟੁੱਟ ਜਾਂਦਾ ਹੈ ਜਿਵੇਂ ਕੋਈ ਦਿਲ ਦਾ ਟੁਕੜਾ ਚਲਾ ਗਿਆ ਹੁੰਦਾ ਹੈ ਕਿਉਂਕਿ ਪੰਜਾਬ ਦਾ ਮੇਰੇ ਵਰਗਾ ਉਹ ਪੁੱਤਰ ਸੀ ਜਿਹੜਾ ਹਮੇਸ਼ਾ ਹੀ ਸੱਭਿਆਚਾਰ ਨੂੰ ਤੇ ਪੰਜਾਬੀ ਵਿਰਸੇ ਨੂੰ ਪਰਨਾਇਆ ਹੋਇਆ ਸੀ ਇਸ ਲਈ ਤੁਸੀਂ ਸਾਰੇ মিডিਆ ਵਾਲੇ ਨੋਟ ਕਰੋ ਕਿ ਵਰਲਡਵਾਈਡ ਜਿੰਨੀਆਂ ਅਰਦਾਸਾਂ ਮੇਰੇ ਖਿਆਲ ਹੈ ਇਸ ਮੇਰੇ ਪੁੱਤਰ ਲਈ ਪੰਜਾਬ ਦੇ ਪੁੱਤਰ ਲਈ ਹੋਈਆਂ ਹੋਰ ਕਿਸੇ ਕਲਾਕਾਰ ਲਈ ਨਹੀਂ ਹੋਈਆਂ ਇਹਦੀ ਵਜ੍ਹਾ ਇਹੀ ਇੱਕ ਬਹੁਤ ਪਿਆਰਾ ਬੱਚਾ ਸੀ ਪੰਜਾਬੀ ਡਰੈੱਸਾਂ ਪਾਉਂਦਾ ਸੀ ਔਰ ਸਿੰਗਰਾਂ ਨੂੰ ਥੋੜੀ ਜਿਹੀ ਸਿੱਖਿਆ ਲੈਣੀ ਚਾਹੀਦੀ ਹੈ ਵੀ ਪੰਜਾਬੀ ਸੱਭਿਆਚਾਰ ਵੱਲ ਥੋੜਾ ਜਿਹਾ ਮੋੜਾ ਪਾ ਲੋ ਕਿਤੇ ਵੀ ਜਾਣੇ ਹੋ ਗੌਣ ਤਾਂ ਇੱਕ ਵਾਰੀ ਜ਼ਰੂਰ ਤੁਸੀਂ ਪੰਜਾਬੀ ਲਿਵਾਸ ਚ ਜਾਓ ਮੁੜ ਕੇ ਭਾਵੇਂ ਜਿਹੜੇ ਮਰਜ਼ੀ ਕੱਪੜੇ ਪਾ ਲਓ। ਥੈਂਕ ਯੂ ਜੀ ਮਿਹਰਬਾਨ। ਬੜਾ ਸਪੋਰਟ ਕਰ ਰਹੇ ਆ ਜਿਵੇਂ ਉਹਨਾਂ ਦੇ ਸ਼ੋਅ ਸੀਗੇ ਕਹਿੰਦੇ ਅਸੀਂ ਲਾਵਾਂਗੇ ਸਾਰੇ ਪਰਿਵਾਰ ਨੂੰ ਮਦਦ ਕੀਤੀ ਜਾਵੇਗੀ। ਕੋਈ ਲੱਗਦਾ ਵੀ ਚੰਗਾ ਉਪਰਾਲਾ ਪੰਜਾਬੀ। ਜਿਉਂਦੇ ਰਣ ਜਿਉਂਦੇ ਰਣ ਮੇਰੇ ਪੁੱਤਰ ਸਾਰੇ ਕਨਵਰ ਕਰੇ ਵਾਲੇ ਮੇਰੇ ਪਿੰਡ ਦਾ ਹੈ ਮੇਰਾ ਭਤੀਜਾ ਹੈ ਬਿੱਲਾ ਹੋ ਗਿਆ ਹੋਰ ਜੱਸਵਾਜਵਾ ਮੇਰੇ ਪੁੱਤਰ ਨੇ ਮੈਂ ਵੀ ਤਿਆਰ ਆ ਜੀ। ਅਸੀਂ ਸਾਰੇ ਰਲ ਕੇ ਮਦਦ ਕਰ ਰਹੇ ਆ ਇਸ ਪੰਜਾਬੀਆਂ ਨੂੰ ਵੀ ਕਰਨੀ ਚਾਹੀਦੀ ਤੁਸੀਂ ਸੋਸ਼ਲ ਮੀਡੀਆ ਵੀ ਜੜੀਆਂ ਪਲੀਜ਼ ਬੱਚੇ ਉਹ ਜਿੰਨੇ ਮੈਂ ਉਹਨੀਆਂ ਗੱਲਾਂ ਕੋਈ ਕੁਝ ਕਹੀ ਜਾਂਦਾ ਕੋਈ ਕੁਝ ਕਹੀ ਜਾਂਦਾ ਅਸਲੀਅਤ ਇਹ ਹੀ ਹੈ ਵੀ ਡੰਗਰਾਂ ਤੋਂ ਬਚਦਾ ਬਚਦਾ ਮੇਰਾ ਬੱਚਾ ਚਲਾ ਗਿਆ ਪਸ਼ੂਆਂ ਦਾ ਜਿਹੜਾ ਵਾਰਾ ਦਾ ਕੰਟਰੋਲ ਹੋਣਾ ਬਹੁਤ ਜ਼ਰੂਰੀ ਹੈ ਸੋ ਅੱਜ ਮੈਂ ਬੜੇ ਦੁਖੀ ਮਨ ਨਾਲ ਆਪਣੇ ਪੁੱਤਰ ਨੂੰ ਸ਼ਰਧਾਂਜਲੀ ਦੇਣ ਆਈਆਂ ਹਾਂ